ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਹਰ ਐਤਵਾਰ ਨੂੰ ਜਿੱਥੇ ਵੱਡੀ ਗਿਣਤੀ ਵਿੱਚ ਚੁਪਹਿਰਾ ਸਾਹਿਬ ਵਿੱਚ ਸੰਗਤਾਂ ਪਹੁੰਚਦੀਆਂ ਨੇ, ਉੱਥੇ ਹੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜੀ ਅਸਥਾਨ, ਪਵਿੱਤਰ ਸਥਾਨ ਸ਼ਹੀਦਗੰਜ ਗੁਰਦੁਆਰਾ ਸਾਹਿਬ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਸਾਹਿਬ ਵਿੱਚ ਪਹੁੰਚਦੀਆਂ ਨੇ। ਇੱਥੇ ਆ ਕੇ ਸੰਗਤਾਂ ਵੱਲੋਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੋ ਵੱਡੀ ਗਿਣਤੀ ਵਿੱਚ ਜੇ ਗੱਲ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ, ਖੁਸ਼ੀਆਂ ਲੈਣ ਦੇ ਲਈ ਇਸ ਪਵਿੱਤਰ ਸਥਾਨ ਤੇ ਹਰ ਐਤਵਾਰ ਨੂੰ ਪਹੁੰਚਦੀ ਹੈ। ਇੱਥੇ ਆ ਕੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰ ਇੱਕ ਦੀਆਂ ਖੁਸ਼ੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਤੁਹਾਨੂੰ ਸੇਵਾ ਕਰਦਿਆਂ ਵੀ ਨਜ਼ਰ ਆਉਣਗੀਆਂ। ਉੱਥੇ ਹੀ ਵੱਖ-ਵੱਖ ਤਰ੍ਹਾਂ ਜਗ੍ਹਾ ਤੇ ਲੰਗਰ ਵੀ ਲਗਾਏ ਗਏ ਨੇ। ਤੇ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਤੁਹਾਨੂੰ ਇੱਕ ਅਜਿਹਾ ਲੰਗਰ ਦਿਖਾਵਾਂਗੇ ਜਿੱਥੇ ਆ ਕੇ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਤਾਂ ਇੱਥੋਂ ਉਹ ਦਵਾਈ ਲੈ ਸਕਦਾ। ਸੋ ਦਵਾਈਆਂ ਦਾ ਲੰਗਰ ਲਗਾਇਆ ਗਿਆ। ਸੇਵਾ help group charitable society register Shri Amritsar ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਆਈਆਂ ਸੰਗਤਾਂ ਲਈ ਦਵਾਈਆਂ ਦਾ ਲੰਗਰ, ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਂਦਾ ਹੈ। ਸੋ ਹਰ ਐਤਵਾਰ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਆ ਕੇ ਇਹਨਾਂ ਪਾਸੋਂ ਚੈੱਕਅਪ ਕਰਵਾਉਂਦੀਆਂ ਨੇ ਤੇ ਦਵਾਈਆਂ ਲੈ ਕੇ ਜਾਂਦੀਆਂ ਨੇ। ਸੋ ਜਿਹੜੇ ਇੱਥੇ ਵੀਰ ਨੇ ਸੇਵਾ ਹੈਲਪ ਗਰੁੱਪ ਦੇ, ਚੈਰੀਟੇਬਲ ਸੁਸਾਇਟੀ ਦੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਸੇਵਾਦਾਰਾਂ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਭਾਈ, ਮੇਰਾ ਨਾਮ ਹਰਪ੍ਰੀਤ ਸਿੰਘ।
ਹਾਂਜੀ, ਤੁਸੀਂ ਲਗਾਤਾਰ ਹੀ ਹਰ ਐਤਵਾਰ ਕੈਂਪ ਲਗਾਉਂਦੇ ਹੋ ਔਰ ਗਰੀਬਾਂ ਦੀ ਸੇਵਾ ਕਰਦੇ ਹੋ। ਦੇਖਿਆ ਗਿਆ ਤੁਸੀਂ ਮਲਮ ਪੱਟੀ ਵੀ ਕਰਦੇ ਹੋ, ਕੀ ਕਹਿਣਾ ਚਾਹੋਗੇ?
ਭਾਈ, ਇਹੋ ਕਹਿਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਗੁਰੂ ਘਰ ਆਣ ਕੇ ਆਪਣੀ ਸੇਵਾ ਦਿਓ। ਇਹ
ਬਿਲਕੁਲ ਜੀ, ਆ ਸੇਵਾ ਤੇ ਸੰਗਤ ਪਾਉਂਦੀ ਆ, ਜਿਵੇਂ ਕਿ ਲੰਗਰਾਂ ਦੇ ਵਿੱਚ ਸੇਵਾ ਚੱਲਦੀ, ਪਰ ਦਵਾਈਆਂ ਦਾ ਲੰਗਰ, ਮੈਡੀਕਲ ਦਾ ਜਿਹੜਾ ਚੈੱਕਅਪ ਦਾ ਲੰਗਰ, ਉਹ ਪਹਿਲੀ ਵਾਰੀ ਵੇਖਿਆ ਜਾ ਰਿਹਾ ਇੱਥੇ।
ਭਾਈ, ਇਹ ਵੀ ਗੁਰੂ ਦੀ ਮਿਹਰ ਦੇ ਨਾਲ ਹੀ ਚਲੋ ਹੋਣ ਡਿਆ ਕੰਮ।
ਮਿਹਰ ਹੈ। ਹੂੰ
ਅਸੀਂ ਤਾਂ ਸਾਧ ਸੰਗਤ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਦਵਾਈਆਂ ਦੀ ਸੇਵਾ ਪਾਓ, ਮਾਇਆ ਦੀ ਕੋਈ ਲੋੜ ਨਹੀਂ ਹੈਗੀ, ਦਵਾਈਆਂ ਦੀ ਸੇਵਾ ਪਾਓ ਕਿ ਅਸੀਂ ਵੱਧ ਤੋਂ ਵੱਧ ਸੰਗਤ ਦੀ ਸਹਿਯੋਗ ਦੇ ਨਾਲ ਲ- ਦਵਾਈਆਂ ਦਾ ਲੰਗਰ ਵੱਧ ਤੋਂ ਵੱਧ ਕਰੀਏ ਪ੍ਰੋਵਾਈਡ।
ਬਿਲਕੁਲ ਬਿਲਕੁਲ। ਤੁਸੀਂ ਦੂਜੇ ਪਾਸੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਵੇਂ ਕਿ ਇੱਕ ਬਜ਼ੁਰਗ ਦੇ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ, ਮਲਮ ਪੱਟੀ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਹੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਜੀ। ਦੂਜੇ ਪਾਸੇ ਦੇਖੇ ਤਾਂ ਹਰ ਕੋਈ ਇੱਥੋਂ ਆ ਕੇ ਦਵਾਈ ਲੈ। ਕੀ ਨਾਮ ਵੀਰ ਜੀ?
ਸਤਨਾਮ ਸਿੰਘ ਵਾਹਿਗੁਰੂ ਜੀ।
ਲਗਾਤਾਰ ਹੀ ਦੇਖਿਆ ਜਾ ਰਿਹਾ ਕਿ ਤੁਸੀਂ ਸੇਵਾ ਕਰ ਰਹੇ ਹੋ, ਜਿਵੇਂ ਕਿ ਲੰਗਰ ਸੰਗਤ ਛਕਦੀ ਹੈ ਤੇ ਪਰ ਜਿਹੜੇ ਦਵਾਈਆਂ ਦੇ ਲੰਗਰ ਹੋ ਗਏ ਉਹ ਅਲੱਗ ਤੁਸੀਂ ਲਗਾਏ ਹੋਏ ਨੇ। ਕਿੰਨੀ ਕੁ ਸੰਗਤ ਹਰ ਐਤਵਾਰ ਆ ਜਾਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਲੰਗਰ ਤਾਂ ਖਾਣ ਨੂੰ ਸੰਗਤਾਂ ਦੇ ਬਹੁਤ ਮਿਲ ਜਾਂਦੇ ਹਨ, ਪਰ ਦਵਾਈਆਂ ਦੇ ਲੰਗਰ ਬਹੁਤ ਲੋਕੀ ਘੱਟ ਲਗਾਉਂਦੇ। ਦਵਾਈਆਂ ਤੋਂ ਕਈ ਮਰੀਜ਼ ਐਸੇ ਹਨ ਕਿ ਜਿਹੜੇ ਦਵਾਈ ਲੈਣ ਦੇ ਸਮਰੱਥ ਨਹੀਂ ਹਨ। ਇਸ ਲਈ ਅਸਾਂ ਇਹੋ ਜਿਹਾ ਉਪਰਾਲਾ ਕੀਤਾ ਵੀ ਵੱਖਰਾ ਉਪਰਾਲਾ ਕਰੀਏ ਸੰਗਤਾਂ ਵਾਸਤੇ, ਆਪਾਂ ਦਵਾਈਆਂ ਦੀ ਸੇਵਾ ਕਰੀਏ ਹਰ ਐਤਵਾਰ।
ਜੀ ਜੀ। ਸੋ ਕਿੰਨੇ ਕ ਸੰਗਤ ਆ ਜਾਂਦੀ ਹੈ ਜਿਹੜੀ ਇੱਥੋਂ ਦਵਾਈ ਲੈ ਕੇ ਜਾਂਦੀ ਹੈ?
ਮੇਰੇ ਵੀ ਬਾਰਾਂ ਸੌ ਤੋਂ ਪੰਦਰਾਂ ਸੌ ਤੱਕ ਸੰਗਤ ਆ ਜਾਂਦੀ ਜੀ ਇੱਥੇ ਐਤਵਾਰ ਦੇ ਐਤਵਾਰ।
ਤੇ ਕੋਈ ਵਿਸ਼ੇਸ਼ ਸਹਿਯੋਗ ਵੀ ਹੈਗਾ ਸੰਗਤ ਦਾ?
ਸਾਰੀ ਸ- ਸੰਗਤ ਆਪ ਹੀ ਸਹਿਯੋਗ ਕਰਦੀ ਆ ਜੀ। ਕੁਝ ਸਾਡੇ ਸੇਵਾ ਚੈਰੀਟੇਬਲ ਦੇ ਮੈਂਬਰ ਨੇ, ਕੁਝ ਸੰਗਤ ਨੇ, ਸਾਰੇ ਆਪ ਹੀ ਦਵਾਈਆਂ ਲੈ ਕੇ ਲਿਫਾਫੇ ਭਰ ਭਰ ਕੇ ਆਪ ਹੀ ਸਾਰਾ ਸੰਗਤ ਸਭ ਕੁਝ ਆਪ ਹੀ ਕਰਦੀ ਆ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ?
ਇਹ ਵੀਰ ਜੀ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੈਂਪ ਸਾਡਾ ਸਵੇਰੇ ਅੱਠ ਵਜੇ ਲੱਗ ਜਾਂਦਾ ਜੀ।
ਸੋ ਤੁਸੀਂ ਦੇਖਿਆ ਕਿ ਸਵੇਰੇ ਨੌਂ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਸ ਕੈਂਪ ਦੇ ਵਿੱਚ ਅਨੇਕਾਂ ਹੀ ਸੰਗਤਾਂ ਆ ਕੇ ਆਪਣੀਆਂ ਦਵਾ ਚੈੱਕਅਪ ਕਰਵਾਉਂਦੀਆਂ ਨੇ ਤੇ ਦਵਾਈ ਲੈ ਕੇ ਜਾਂਦੀਆਂ ਨੇ। ਸੋ ਅਲੱਗ-ਅਲੱਗ ਥਾਵਾਂ ਤੋਂ ਦੂਰ ਦੂਰੋਂ ਸੰਗਤ ਇੱਥੇ ਪਹੁੰਚਦੀ ਤੇ ਉਹਨਾਂ ਵੱਲੋਂ ਜਿਹੜੇ ਕਿ ਇੱਥੇ ਸੰਗਤ ਦੀ ਜਿਹੜੀ ਕਿ ਸੇਵਾ ਕੀਤੀ ਜਾਂਦੀ। ਇਸ ਕੈਂਪ ਦੇ ਵਿੱਚ ਸੰਗਤਾਂ ਲਾਹਾ ਲੈਂਦੀਆਂ ਨੇ। ਔਰ ਜੇ ਗੱਲ ਕਰੀਏ ਤਾਂ ਸੇਵਾ ਹੈਲਪ ਗਰੁੱਪ ਚੈਰੀਟੇਬਲ ਸੁਸਾਇਟੀ ਵੱਲੋਂ ਹਰ ਐਤਵਾਰ ਨੂੰ ਇੱਥੇ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਇੱਥੇ ਸੇਵਾ ਕਰਦੇ ਨੇ। ਜਿਹੜਾ ਵੀ ਕੋਈ ਇੱਥੇ ਆ ਕੇ ਆਪਣਾ ਦੁੱਖ ਤਕਲੀਫ ਦੱਸਦਾ ਤਾਂ ਉਸ ਨੂੰ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਫ੍ਰੀ ਚੈੱਕਅਪ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਜੇ ਗੱਲ ਕਰੀਏ ਤਾਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਹਾਜ਼ਰੀ ਭਰਨ ਲਈ ਪਹੁੰਚਦੀ ਹੈ। ਸੋ ਮੈਡੀਕਲ ਦਾ ਦਵਾਈਆਂ ਦਾ ਲੰਗਰ ਇਹਨਾਂ ਵੀਰਾਂ ਦੇ ਵੱਲੋਂ ਲਗਾਇਆ ਜਾਂਦਾ। ਸੇਵਾ help group charitable society trust ਹੈ ਜੋ ਕਿ ਹਰ ਐਤਵਾਰ ਨੂੰ ਹੀ ਲਗਾਤਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇੱਥੇ ਆਪਣਾ ਕੈਂਪ ਲਗਾਉਂਦੀ ਹੈ ਤੇ ਸੰਗਤਾਂ ਦੀ ਜਿਹੜੀ ਕਿ ਸੇਵਾ ਕਰਦੇ ਨੇ, ਉਹਨਾਂ ਚੈੱਕਅਪ ਕਰਦੇ ਨੇ, ਉਹਨਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀ ਜਾਂਦੀਆਂ। BAAZ LIVE ਤੋਂ ਕੈਮਰਾਮੈਨ ਹਰਮਨ ਦੇ ਨਾਲ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।